ਆ ਦੇਖੋ ਕੌਣ ਆ ਗਿਆ। ਪਹਿਲਾਂ ਤਾਂ ਇਹਨੂੰ ਮਿਲੋ। ਕਿੱਥੇ ਆ ਸੂਰਜ ਦੇਵਤਾ? ਮੈਨੂੰ ਤਾਂ ਦਿਖਦਾ ਨਹੀਂ। ਪਹਿਲਾਂ ਤਾਂ ਇਹਨੂੰ ਮਿਲੋ ਸੂਰਜ ਦੇਵਤਾ ਨੂੰ, ਫੇਰ ਇਹਨਾਂ ਨੂੰ ਮਿਲੋ। ਲੈ ਇਹਦੇ ਬੋਰੀਆਂ ਲੋਟ ਕਰਾਂ। ਰਾਤ ਅੱਧੀ ਰਾਤ ਖਲਾਰੀ ਬੈਠਾ ਦੀ ਝੱਲ ਝੱਲਾ ਹੈ, ਝੱਲਾ ਝੱਲ ਖਲਾਰੀ ਬੈਠਾ ਦੀ। ਰਹਿ ਵੇ ਮਸ਼ੀਨ ਤੇ ਕਿਆ ਬੇ ਛਿੱਤਰਾਂ ਨੂੰ ਥੋਣਾ ਕਰਦੇ ਹੋ। ਹਟ ਜਾ, ਸਵਾਰਾ ਖਾਈ ਕਮਲਿਆ। ਹਾਏ ਆ ਗਏ, ਫੜੋ, ਇਹ ਨਹੀਂ ਖਾਣਾ। ਹਾਏ ਕਮਲਿਆ, ਮੇਰਾ ਫੱਟਾ ਵੀ ਰੋੜਤਾ ਆ। ਕਮਲੀ ਕਮਲੀ ਲਾਡੋ।
ਓਏ ਲੱਗੀਆਂ ਕੰਮੇ ਹੀ ਡੋਲਾ।
ਆ ਭਾਈ ਹਟ ਜਾਓ, ਦੇਖੀ ਜੇ ਇਹਨਾਂ ਨੂੰ ਖੋਲ ਦੋ ਧੁੱਪੇ ਇਹਨਾਂ ਨੇ ਹਰਾ ਖਾਣਾ ਹੁੰਦਾ। ਖੁਸ਼ੀ ਦੇਖ ਲਓ ਆਪਣਾ, ਇੰਨੀ ਠੰਡ ਦੇ ਵਿੱਚੋਂ ਖੁਸ਼ੀ ਬਚ ਕੇ ਨਿਕਲਿਆ ਹੈ। ਹੈ ਲਾਡੋ, ਕਿੰਨਾ ਕਿੰਨੇ ਖਤਰਿਆਂ ਚੋਂ ਬਚ ਕੇ ਨਿਕਲਿਆ ਹੈ ਆਪਣਾ ਖੁਸ਼ੀ। ਹੈ ਖੁਸ਼ੀ ਆਪਣਾ ਕਿੰਨੇ ਖਤਰਿਆਂ ਚੋਂ ਬਚ ਕੇ ਨਿਕਲਿਆ ਹੈ।
ਮੌਤ ਦੇ ਮੌਤ ਕੀ ਉਹ ਕਿਵੇਂ ਸੀ?
ਮੌਤ ਮੌਤ ਕਿਆ ਹੋਤੀ ਹੈ?
ਮੌਤ ਕੀ ਨਾ ਨਾ ਇੱਕ ਰੀਲ ਸੀ, ਹੈ ਨਹੀਂ ਰੀਲ।
ਹਾਂ
मौत को टच कर कर यूं बस वापस आया।
ਹਾਂ, ਖੁਸ਼ੀ ਆਇਆ ਆਪਣਾ।
ਏ ਸਵਾਗਾ ਨਹੀਂ ਹੈ।
ਹੈ ਰੋਕਦਾ ਤੂੰ ਹੁੰਦਾ ਕੌਣ ਆ ਰੋਕਣ ਵਾਲਾ? ਮੈਂ ਕੁਛ ਖਾਵਾਂ, ਕਹਿੰਦੀ ਮੈਂ ਕੁਛ ਖਾਵਾਂ, ਕਹਿੰਦੀ ਮੈਂ ਕੁਛ ਖਾਵਾਂ, ਤੂੰ ਕੌਣ ਆ? ਹਾਏ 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 ਆਈ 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 ਆਈ।
ਹਟ ਜਾ, ਹਟ ਜਾ।
ਮੈਂ ਹਟ ਜਾ ਖੁਸ਼ੀ, ਉਰੇ ਆ ਜਾ ਓਏ।
ਉਹ ਖੁਸ਼ੀ ਫੇਰ ਬਿਮਾਰ ਹੋ ਜਾਏਗਾ, ਹਟ ਜਾ।
ਹਾਏ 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 ਹਾਏ, ਇਹਨਾਂ ਦਾ ਮਸਾਂ ਹਰਾ ਮਿਲਿਆ, ਇਹਨਾਂ ਨੂੰ ਹਰਾ ਨਹੀਂ ਨਾ ਆਪਾਂ ਪਾਉਂਦੇ।
ਹਰਾ ਤਾਂ ਚਾਹੀਦਾ ਨਹੀਂ ਇਹਨਾਂ ਨੂੰ, ਢਿੱਡ ਨਿਕਲਣਾ
ਹੈ ਢਿੱਡ ਨਿਕਲੇ ਹੁੰਦੇ ਨੇ ਭੂਰਿਆਂ ਥੱਲੇ, ਹੁਣ ਵੀ ਇਹਨਾਂ ਦੇ ਢਿੱਡੇ ਨਿਕਲਦੇ ਨੇ
ਨਹੀਂ, ਉੱਕਣ ਨਹੀਂ ਨਾ, ਕਟਿੰਗ ਤੇ ਨੇ, ਕਟਿੰਗ ਤੇ ਨੇ, ਕਟਿੰਗ ਤੇ ਫੇਰ ਢਿੱਡ ਲਮਕਣਾ ਸੀ।
ਭੂਰਿਆਂ ਥੱਲੇ। ਉਹ ਥੱਲੇ ਨੂੰ ਢਿੱਡ ਜੇ ਲਟ ਨਹੀਂ ਆਪਣੇ ਕਿਸੇ ਵੀ ਪਹਿਲੇ ਵੀ ਕਟਰੂ ਦਾ ਨਹੀਂ ਕਦੇ ਇੱਕਣ ਲਟਕਿਆ। ਹਾਏ ਹਾਏ ਆਏ ਹਾਏ ਆਏ ਹਾਏ ਆਏ ਹਾਏ। ਹੈ ਇਹ ਆ ਪੰਜਾਬ ਸ਼ਿੰਗਾਰ, ਇਹ ਪੰਜਾਬ ਸ਼ਿੰਗਾਰ।
ਇਹ ਤਾਂ ਚੱਲ ਠੀਕ ਹੈ।
ਉਹ ਉਦਣ ਦੀ ਖੋਲੀ ਜਿੱਦਣ ਭੱਜ ਗਈ ਸੀ ਲਾਡੋ, ਤਾਂ ਉਧਰ ਸਾਰੇ ਟੱਬਰ ਦੀ ਰੇਸ ਲਵਾ ਦੀ। ਖੁਸ਼ੀ ਇੱਧਰ ਆ, ਉਹਨੂੰ ਖਾਈ ਜਾਣ ਦੇ, ਉਹ ਤਾਂ ਤੰਦਰੁਸਤ, ਤੂੰ ਆ ਜਾ, ਮਸਾਂ ਠੀਕ ਹੋਇਆ ਵਿਚਾਰਾ। ਆ ਜਾ ਉਹ ਮੁੰਡਿਆ। ਉਹ ਕਿਵੇਂ ਝਾਕਦੀਆਂ ਨੇ ਮਾਮਾ ਇਹਨਾਂ ਦੀਆਂ। ਮੈਂ ਮੈਂ ਖੁਸ਼ੀ ਦੀ ਮਾਂ ਨੂੰ ਕਹਿੰਦੀ ਸੀ, ਮੈਂ ਕਿਹਾ ਨਾ ਤੂੰ ਚੱਜ ਦੀ ਆ ਨਾ ਤੇਰਾ ਮਾਲਕ।
ਹੈਲੋ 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 ਹੈਲੋ, ਇਧਰ ਇਧਰ ਇਧਰ, ਮੈਂ ਬੁਲਾ ਰਹਾ ਹੂੰ, ਮੈਂ ਬੁਲਾ ਰਹਾ ਹੂੰ। ਹੌਲੀ ਹੌਲੀ ਹੌਲੀ।
ਉਹਨੂੰ ਨਾ ਰੋੜਦੀ। ਹਾਏ ਹਾਏ, ਕੁੜੀ ਮੈਨੂੰ ਛਿੱਤਰਾਂ ਨੂੰ ਥਾਂ ਕਰੂਗੀ ਆਹ ਕਮਲੀ ਜੀ। ਆ ਚੱਕੀ ਇੱਧਰ ਇੱਕ ਪਾਸੇ ਚੱਕਿਓ ਚੱਕਿਓ ਚੱਕਿਓ, ਆ ਗਈ।
ਚਲਾ ਚਲੀਏ, ਦਾਣਾ ਖਾ।
ਆ ਜਾ ਦਾਣਾ ਖਾ ਲੈ, ਇਹਨੂੰ ਅੰਦਰ ਨਾ ਬੰਨਿਓ ਹਲ।
ਉਹ ਦੇ ਉਹ ਦੇ ਉਹ ਦੇ।
ਦੇਖ ਕਿਵੇਂ ਮਗਰ ਮਗਰ ਤਸਲੇ 'ਚ ਮੂੰਹ ਪਾਉਂਦੀ ਆ। ਖਿਲਾਰ ਦੇਣਾ ਇਹਨੇ, ਇਹਨੇ ਦਾਣਾ ਖਿਲਾਰ ਦੇਣਾ, ਖਾਣਾ ਨਹੀਂ ਇਹਨੇ, ਇਹਨੇ ਖਿਲਾਰਨਾ।
ਖਾ ਗਈ, ਖਾ ਗਈ, ਖਾ ਗਈ।
ਸਭ ਪਤਾ ਹੈ ਨਾ, ਕੋਈ ਨਹੀਂ ਖਾਣ ਦੀ ਨਾਲ।
ਉਹ ਦੂਆ ਨਾ ਖਾ ਜੇ, ਪਰੀ ਵਾਲਾ ਨਾ ਖਾ ਜੇ,
ਪਰ ਜਾਣਾ ਹੁਣ ਨਹੀਂ ਹੈਗਾ ਹੱਥ ਨੇ ਹੁੰਦਾ।
ਪਰੀ ਵਾਲਾ ਹੱਥ ਨੇ। ਖੁਸ਼ੀ ਦਾ ਵੀ ਆ ਲਾਡੋ ਇਹ ਚੱਦਾ, ਤੇਰਾ ਕੱਲੀ ਦਾ ਨਹੀਂ ਹੈਗੀ ਤੇ ਪ੍ਰਧਾਨ ਨਹੀਂ ਹੈਗੀ ਤੂੰ।
ਚੱਲ
ਖੁਸ਼ੀ ਖਾ ਗਈ ਓਏ। ਉਹ ਕਮਾ ਕਲੱਪ ਕਲੱਪ ਖਾਂਦਾ, ਉਹਦਾ ਮੂੰਹ ਹੀ ਨਹੀਂ ਚੱਕਿਆ, ਸਾਰਾ ਹਰਾ ਖਾ ਜਾਣਾ, ਹਰਾ ਵੱਡ ਵੀ ਨਹੀਂ।
ਉਹਦਾ ਵਿਚਾਰਾ ਉਹ ਤਾਂ ਬਸ ਉਹ ਹੀ ਰਹਿ ਗਿਆ ਵਿਚਾਰਾ ਛੋਟਾ ਜਿਹਾ।
ਟੋਕਾ ਹੈ ਵੇਗਾ ਵੀ ਇੰਨਾ ਕਿ
ਇਹਦਾ ਕੱਦ ਕੁੱਦ ਕਿੱਦਾਂ ਵਧੂ?
ਬਚ ਗਿਆ, ਬਚ ਗਿਆ, ਇੰਨਾ ਹੀ ਬਹੁਤ ਆ।
ਚੱਲ ਇੱਧਰ।
ਹੂੰ
ਬੈਲਟ ਨੇ ਬਚਾਤਾ।
ਹਾਂ, ਉਹ ਬੈਲਟ ਨਾਲ ਹੀ ਬਚ ਗਿਆ ਇਹ।
ਆ ਜਾ ਓਏ, ਆ ਜਾ ਸ਼ੇਰਾ।
ਇਹ ਨਾ ਬੰਦ ਹੋ ਖੁਸ਼ੀ ਨੂੰ ਧੁੱਪੇ ਬੰਦ ਹੋ,
ਇਹ ਲੱਤਾਂ ਲੁੱਤਾਂ ਤਾਂ ਤਕੜੀਆਂ ਹੋ ਗਈਆਂ ਮੋਹਰਲੀਆਂ ਵੀ।
ਧੁੱਪ ਤਾਂ ਇਹਦੇ ਲਈ। ਮੋਏ ਤਕੜਾ ਵਜਨ ਚ ਹੋ ਗਿਆ ਹੁਣ ਇਹ।
ਆਹੋ, ਚੱਕਿਆ ਨਹੀਂ ਜਾਂਦਾ।
ਰਾਤ ਧੂਣੀ ਦੇ ਉੱਤੇ ਬੈਠਾ, ਮਹਾ ਕਮਲਿਆ ਜੇ ਭੂਰੇ ਨੂੰ ਲੱਗ ਗਿਆ ਤੇਰੇ ਸੇਕ ਮੱਚ ਜਾਏਗਾ ਸਾਰੇ। ਜਮਾ ਧੂਣੀ ਦੇ ਉੱਤੇ ਬੈਠਾ ਸੀ ਜਮਾ। ਓਏ ਹਟ ਜਾ ਲਾਡੇ, ਇਹ ਚੱਕ ਕੇ ਪਰੇ ਰੱਖ ਦੋ, ਪਰੇ ਰੱਖ ਦੋ,
ਤੇਰੀ ਮਾਂ
ਉਰੇ ਆ।
ਪਰੇ ਰੱਖ ਦੋ। ਲਾ ਲਾ ਲਾ, ਉਹਨੇ ਤਾਂ ਲੈ ਜੂ।
ਓ ਗਿਆ ਗਿਆ ਗਿਆ।
ਖੁਸ਼ੀ ਹਟ ਜਾ, ਚੱਲ ਉਧਰ।
ਉਹ ਤਾਂ ਕੀ ਆ, ਮਰ ਗਿਆ
ਨਹੀਂ ਖਾ, ਆਏ ਨਹੀਂ ਗਾਣਾ।
ਉਹ ਹੈਲੋ, ਬਕਵਾਸ ਨਹੀਂ ਕਰਨੀ।
ਹੂੰ, ਆਏ ਨਹੀਂ ਕਹਿਣਾ,
ਨਾ ਮੇਰਾ ਮਰ ਰੱਖੀ ਹੈ।
ਆਏ ਨਹੀਂ ਗਣਾਗਾ। ਮਸਾਂ ਬਚਿਆ ਰੱਬ ਤੋਂ, ਇਹ ਲੈ ਲਿਆ। ਦੇਖ ਲੈ ਦੁਬਾਰਾ ਦੇ ਲੈ ਵੀ ਜਿਹਦੀ ਵਧੀ ਆ, ਜਿਹਦੀ ਵਧੀ ਹੋਈ ਆ।
ਮੇਰਾ ਪੁੱਤ ਆਏ।
ਇਹਨੂੰ ਦਵਾਈ ਨਹੀਂ ਦਿੱਤੀ, ਕਹਿ ਦਿਨ ਹੋ ਗਏ। ਆਖੇ ਖੜਾ ਹੋਣ ਲੱਗ ਗਿਆ, ਖੜਾ ਹੋਣ ਲੱਗ ਗਿਆ, ਦਵਾਈ ਬੰਦ ਕਰਤੀ।
ਹਾਏ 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 ਖੁਸ਼ੀ
ਉਧਰ ਸਰੰਜ ਜੀ ਤੁਸੀਂ ਦਿਖਾਉਂਦੇ ਸੀ, ਕਿੱਥੇ ਰੱਖਤੀ ਉਹ?
ਤੇਰੇ ਤੇ ਹੀ ਆ।
ਅੰਦਰ ਕਿੱਥੇ ਆ?
ਲੱਗ ਗਈ।
ਲਿਆਂਦੀ ਆ ਤੇ ਡੈਡੀ ਨੇ ਮੈਨੂੰ ਦਿਖਾਉਂਦੇ ਸੀ, ਇਹ ਕਰਦੇ ਸੀ, ਆਹ ਲੈ ਫੜ, ਆਹ ਲੈ ਫੜ। ਹਾਂ, ਫੁਰਤੀ ਮੇ ਆ ਗਿਆ ਖੁਸ਼ੀ, ਫੁਰਤੀ ਮੇ ਆ ਗਿਆ। ਆ ਦੇਖਦਾ ਇਹ ਵੀ, ਹੋਰ ਪਤਾ ਲੱਗ ਗਿਆ ਵੀ ਦਾਣਾ ਖਾਂਦੀ ਆ।
ਪਾਣੇ ਪਾਣੇ।
ਉਹ ਖਾ ਗਈ ਸਾਰਾ ਹੀ ਲਾਡੋ। ਲਾਡੇ ਓਏ, ਮੇਰੇ ਨਾਲ ਤਾਂ ਇਹਦੀ ਘੱਟ ਬਣਦੀ ਆ ਲਾਡੋ ਦੀ, ਮੇਰੇ ਨਾਲ ਤਾਂ ਇਹ ਮਾਤਾ ਵੱਲੋਂ ਹੀ ਬੋਲਦੀ ਆ, ਤੇਰੇ ਡੈਡੀ ਨਾਲ ਵਾਲੀ ਆ ਇਹਦੀ।
ਹੈਲੋ, ਆਪਣੀ ਮਰਜ਼ੀ ਖੁਸ਼ੀ ਨਾਲ।
ਸਾਡਾ ਤਾਂ ਖੁਸ਼ੀ ਨਾਲ ਹੀ ਆ ਬਸ, ਖੁਸ਼ੀ ਨਾਲ ਪਿਆ। ਆ ਕਹਿੰਨਾ ਗਰਦਾ ਆ ਗਿਆ,
ਇਹ ਕੀ ਹੈ?
ਗਰਦਾ ਟਰਾਲੀ ਨੰਗੀ ਆ।
ਉਹ ਸ਼ੈੱਡ ਮੈਨ।
ਹੂੰ,
ਉਹਨੇ ਨਹੀਂ ਖਾਣਾ, ਬਹੁਤ ਖਾਣਾ।
ਖਾ ਲੈਣ ਦੋ, ਅੰਦਰੋਂ ਹੋਰ ਲਿਆਓ। ਕੋਈ ਨਾ, ਖੁਸ਼ੀ ਨੂੰ ਹੋਰ ਲਿਆ।
ਹਾਂ ਹਾਂ ਪੁੱਤ,
ਖੁਸ਼ੀ ਬਣੂ ਹੁਣ ਪੰਜਾਬ ਸ਼ਿੰਗਾਰ,
ਇੰਨਾ ਪਤਾ ਇਹਨੂੰ ਕੀ ਕੁਛ।
ਪੰਜਾਬ ਸ਼ਿੰਗਾਰ ਟੂ ਆ ਇਹ। ਬਚ ਗਿਆ ਦੇਖ ਲਾ, ਆਸ ਨਹੀਂ ਸੀਗੀ ਪਹਿਲਾਂ ਇਹਦੀ ਮਾਂ ਦੀ ਆਸ ਨਹੀਂ ਸੀਗੀ, ਇਹਦੀ ਮਾਂ ਬਚਾਈ, ਹੁਣ ਇਹ ਬਚਾਇਆ। ਹੁਣ ਮੈਨੂੰ ਕੀ ਇਨਾਮ ਮਿਲੂ?
ਇੱਕ ਮੈਨੂੰ ਬਚਾਇਆ। ਮੈਂ ਉਹ ਤਾਂ ਛੋਟਾ ਜਿਹਾ ਹੁੰਦਾ ਸੀ ਨਾ, ਉਦੋਂ ਹੀ ਮੈਨੂੰ ਕੈਦ ਕਰਤਾ ਸੀ।
ਇਹਦੇ ਬੈਲਟ ਪਾਈ ਹੋਈ ਹੈ, ਤੈਨੂੰ ਇਹ ਜੀ ਬੈਲਟ
ਮੈਨੂੰ ਹਨਾ ਕੈਦ ਕੈਦ ਕਰਕੇ ਰੱਖਿਆ ਸੀ ਸੋਨੇ ਵਾਲੀ ਉਹ ਚ, ਸੋਨੇ ਵਾਲੀ ਨਾ ਕੱਚ ਵਾਲੀ ਜੇਲ੍ਹ ਚ ਮੈਨੂੰ ਕੈਦ ਕਰਤਾ ਸੀ ਛੋਟੇ ਜਿਹੇ ਹੁੰਦੇ।
ਖੁਸ਼ੀ ਵਾਲੀ ਬੈਲਟ ਗਰਮੀਆਂ 'ਚ ਮੈਨੂੰ
ਉਹ ਢੂਈ ਨੂੰ ਲਾ ਲਿਆ ਕਰੀ।
ਪੁਰਤ। ਆਹੋ, ਢੂਹੀ ਦੋ ਦੇ, ਮੈਂ ਢੂਹੀ ਨੂੰ ਬੈਲਟ ਲਾ ਲਿਆ ਕਰੂੰ। ਹੈ ਖੁਸ਼ੀ?
ਪੰਗੇ ਲਾ, ਉਹਦੇ ਕੀ ਕਰਦਾ, ਉਹ ਦੇਖ ਕਿਵੇਂ ਦੇਖਦਾ।
ਇਹ ਇਹ
ਲੱਤ ਮਾਰੂ ਉਹ ਵੀ ਮੂੰਹ ਤੇ। ਹਟ ਜਾ ਹਟ ਜਾ ਹਟ ਜਾ, ਲੱਤ ਮਾਰੂਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਇਸੇ ਉਮੀਦ ਦੇ ਨਾਲ ਲਾਡੋ ਲੱਤਾਂ ਮਾਰਦੀ ਆ।
ਉਹ ਦੇਖਦੀ ਆ।
ਉਹ ਦਾਣਾ ਖਿਲਾਰ ਗਿਆ ਪਰ
ਹਾਏ, ਜੇ ਖੁਸ਼ੀ ਆਈ ਹੋਰ ਹੋਵੇ ਨਾ, ਇਹ ਪੂੰਛ ਵੱਢੀ ਜਾਵੇ ਪੁੱਤ।
ਖੁਸ਼ੀ ਕਿਹੜਾ ਘੱਟ ਆ, ਦੰਦੀਆਂ ਵੜਦਾ ਆਪਣੀ ਪੂੰਛ ਤੇ
ਉਹ ਦੇਖਦਾ।
ਨਾਲਾ ਆਉਣ ਵਾਲਾ ਇਹ।
ਹਾਏ ਹਾਏ ਹਾਏ,
ਇਹ ਉਹ ਕੌਣ ਨੇ ਜਿਹੜੇ ਉਹ ਕਰ ਦਿੰਦੇ ਆ ਸਾਰੇ ਲੋਕ ਵੀ ਜਿਹੜੇ ਪਸ਼ੂ ਨਵਾ ਦਿੰਦੇ ਆ ਇੰਨੀ ਠੰਡ ਦੇ ਵਿੱਚ? ਕੌਣ ਕੌਣ ਨਵਾਉਂਦਾ? ਅਸੀਂ ਤਾਂ ਨਵਾਉਂਦੇ ਨਹੀਂ ਭਾਈ।
ਮੈਂ ਲੈਣਾ ਤੂੰ।
ਸਾਡੇ ਵਾਲੇ ਦਾ ਤਾਂ ਬਿਨਾਂ ਨਵਾਏ ਟੈਂਪਰੇਚਰ ਡਾਊਨ ਰਹਿੰਦਾ। ਆਪ ਨਹਾਉਂਦਾ ਨਹੀਂ, ਕਹਿੰਦਾ ਮੈਂ ਨਵਾਉਂਦਾ। ਪਤਾ ਨਹੀਂ, ਇੱਕ ਵੀਡੀਓ ਦੇਖੀ ਇੱਥੇ ਮੈਂ, ਉਹ ਕਹਿੰਦਾ ਕਹਿੰਦਾ ਸਵੇਰੇ ਨਵਾ ਦਿੰਦੇ ਆ ਇਹਨਾਂ ਨੂੰ ਵੀ ਸ਼ਾਮ ਨੂੰ ਅੰਦਰ ਧੂਣੀ ਲਾ ਦਿੰਦੇ ਆ, ਪਤਾ ਨਹੀਂ ਕੀ ਕਰ ਦਿੰਦੇ ਆ, ਪਤਾ ਨਹੀਂ ਭਾਈ, ਉਸ ਤੋਂ ਨਲਾਉਂਦੇ ਨਹੀਂ ਹੈਗੇ।
ਹਾਂ ਵੀ ਲੈ ਪੁੱਤ।
ਤੂੰ ਨਾ ਹੱਥ ਦੇ ਦੇ ਫਿਰ।
ਕਦ ਦੇ ਨਲਾਏ ਨੇ ਆਪਾਂ? ਦਸੰਬਰ ਦੇ ਇੱਕ ਮਹੀਨਾ ਹੋ ਗਿਆ ਇਹਨਾਂ ਨਵਾਇਆ ਨੂੰ।
ਇੱਕ ਮਹੀਨਾ ਹੋ
ਇੰਨਾ ਛੋਟੇ ਤਾਂ ਨਵਾਈ ਨਹੀਂ, ਇਹ ਤਾਂ ਦੀਵਾਲੀ ਦੇ ਨਲਾਏ ਹੋਏ ਨੇ, ਇਹ ਤਾਂ ਨਲਾਈ ਨਹੀਂ ਗੇ। ਭੱਜੂ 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 ਲਾਡੋ
ਕਰਨਾ ਆਏ ਹੀ।
ਹੁਣ ਇਹ ਚੱਕੂਗੇ। ਹਟ ਜਾ, ਹਟ ਹਟ ਹਟ, ਤੇਰੇ ਆਉਂਦੀ ਜੀ।
ਚੱਲ ਮਗਰੇ ਚੱਲ ਚੱਲ ਚੱਲ।
ਚੱਲੂਗੀ। ਉਹਦਾ ਤਸਲੇ ਕੋਲੇ ਆਉਣਾ, ਤਸਲਾ ਦੀਂਦਾ ਹੁਣ। ਫੀਡ ਖਾਣੀ ਆ ਤਾਂ ਆਪਦੀ ਹੈਂ। ਨਜ਼ਾਰੇ ਨੇ ਹੁਣ ਤਾਂ ਖੁਸ਼ੀ ਧੁੱਪ ਲੱਗਿਆ ਕਰੂਗੀ।
ਹੀਰ ਦੀਆਂ ਲੱਖਾਂ ਲਿਆ ਮੱਥ ਪਾ ਲਿਆ।
ਨਹੀਂ, ਇਹਨਾਂ ਨੂੰ ਕਿਹਨੇ ਖੋਲਣਾ ਤੇ ਇਹਦਾ ਮੈਂ ਖੋਲ ਤੇ। ਮਾਲਕ ਤੁਹਾਡਾ ਨਹੀਂ ਤੁਹਾਡੀ ਉਨੀ ਕੇਅਰ ਕਰਦਾ ਹੈ ਲਾਡੇ?
ਨਾ ਨਾ, ਮਾਲਕ ਨਹੀਂ ਕਰਦਾ।
ਨਾ ਨਾ, ਫੇ ਖੋਲਣ ਵੀ ਤਾਂ ਘੋਲੇ ਆ। ਮੈਂ ਇਹ ਸੋਚਦੀ ਸੀ, ਇੱਥੇ ਬੈਠੀ ਸੀ ਮੈਂ, ਉਰੇ ਧੁੱਪੇ ਬੈਠੀ ਸੀਗੀ, ਮੈਂ ਇਹ ਸੋਚਦੀ ਸੀ ਵੀ ਜੇ ਜਿਵੇਂ ਸਾਰੇ ਲੋਕਾਂ ਦੇ ਜਗ੍ਹਾ ਆ, ਦੇਖੋ ਤਾਂ
ਮੈਨੂੰ ਲੱਗਿਆ ਕਿਤੇ ਤੀਜਾ ਆ ਗਿਆ।
ਤੀਜਾ ਆ ਗਿਆ ਬਈ। ਸਾਰੇ ਲੋਕਾਂ ਦੇ ਜਗ੍ਹਾ ਆ, ਉਹ ਪਸ਼ੂਆਂ ਨੂੰ ਇੱਕ ਥਾਂ ਤੋਂ ਦੂਜੀ ਥਾਵੇਂ ਕਰਦੇ ਨੇ, ਮਤਲਬ ਰਾਤ ਨੂੰ ਕਿਤੇ ਹੋਰ, ਸਵੇਰੇ ਕਿਤੇ ਹੋਰ, ਦੁਪਹਿਰੇ ਕਿਤੇ ਹੋਰ, ਇੱਕਣਾ ਬੰਨ੍ਹਦੇ ਨੇ, ਸਵੇਰੇ ਦੁਪਹਿਰੇ ਕਿਤੇ ਹੋਰ ਬੰਨ੍ਹ ਦਿੰਦੇ ਨੇ ਹਨਾ। ਵੀ ਜੇ ਸਾਡੇ ਬੰਨਣ ਨੂੰ ਜਗ੍ਹਾ ਹੁੰਦੀ ਫਿਰ ਸਾਡੇ ਬੰਨਿਆ ਕਰਦੇ, ਸਾਡੇ ਤਾਂ ਲੜਾਈ ਓ ਪਈ ਜਾਇਆ ਕਰਦੀ। ਪਹਿਲੀ ਗੱਲ ਤਾਂ ਮੇਰੇ ਤੇ ਆ ਜਾ ਕਰਨੀ ਸਾਰੀ ਗੱਲ, ਇਹਨੇ ਪਾਇਆ ਸਿਆਪਾ ਹੈ, ਇਹ ਕਦੇ ਖੜਦੀਆਂ ਹੁੰਦੀਆਂ ਨੇ ਹਾਂ। ਜਦ ਆਪਣੀ ਲੁਸਨ ਪਹਿਲੀ ਵਾਰੀ ਸੂਣਾ ਸੀਗਾ ਇਹਨੇ, ਆਪਣੇ ਆ ਖੁਰਲੀ ਬਣਦੀ ਸੀ ਇੱਥੇ, ਆ ਫਰਸ਼ ਪੱਟ ਕੇ ਪਸ਼ੂਆਂ ਵਾਲਾ ਵਾਲਾ ਲਾਇਆ ਸੀ। ਦੋ ਹਜ਼ਾਰ ਬਾਈ ਦੀ ਗੱਲ ਆ, ਬਾਈ ਚ ਆ, ਦੋ ਹਜ਼ਾਰ ਬਾਈ ਦੀ ਗੱਲ ਆ। ਤੇ ਫਰਸ਼ ਪੱਟ ਕੇ ਲਾਇਆ ਸੀ ਤੇ ਇਹਨਾਂ ਨੂੰ ਇੱਥੇ ਜਗ੍ਹਾ ਨਹੀਂ ਸੀਗੀ ਕਿਤੇ ਬੰਨਣ ਨੂੰ। ਮੈਂ ਕਹਤਾ ਇਹਨਾਂ ਨੂੰ, ਮੈਂ ਕਿਹਾ ਬਾਹਰ ਬੰਨ ਦੋ ਹਨਾ, ਬਾਹਰ ਆਪਣੇ ਦਰਖਤ ਹੈਗੇ ਨੇ ਵੀ ਉੱਥੇ ਬੰਨ ਦੋ। ਇਹੋ ਜਿਹੀ ਕਮਲੀ, ਜਿਵੇਂ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਵੀ ਉਹੋ ਜਿਹੀ ਲੁਸਨ, ਉਹੋ ਜਿਹਾ ਲੁਸਨ ਦਾ ਮਾਲਕ।
ਕੀ ਹੈ?
ਹਾਂ, ਜਮਾ ਹੀ ਉਹੋ ਜਿਹਾ ਹੀ। ਭਾਈ ਹੋਇਆ ਕੀ, ਲੁਸਣ ਬੰਨਤੀ ਤੇ ਲੁਸਣ ਨੇ ਇੰਨਾ ਕੁ ਖੌਰੂ ਪੱਟਿਆ, ਇੰਨਾ ਕੁ ਖੌਰੂ ਪੱਟਿਆ, ਇੰਨਾ ਖੌਰੂ ਪੱਟਿਆ ਹੱਦੋਂ ਵੱਧ, ਉਹਨੇ ਆਪਦਾ ਸਿੰਗ ਤੜਾ ਲਿਆ। ਹੂੰ ਸਿੰਗ ਤੜਾ ਲਿਆ ਭਾਈ। ਜਦ ਕਿਹਨੇ ਦੇਖਿਆ? ਇਹਨਾਂ ਨੇ ਆਪੇ ਦੇਖਿਆ ਹਨਾ। ਕਹਿੰਦੇ ਮੈਨੂੰ ਆ ਕੇ ਕਹਿੰਦੇ ਜੁਝਾਰ ਵੀ ਇਹਨਾਂ ਦੇ ਨਾਲੇ, ਜਾਂ ਆਪਣਾ ਜੁਝਾਰ ਛੋਟਾ ਸੀ ਤੇ ਜੁਝਾਰ ਵੀ ਇਹਨਾਂ ਦੇ ਨਾਲੇ ਬਾਹਰ ਚਲੇ ਗਿਆ। ਤੇ ਜੁਝਾਰ ਭੱਜੇ ਭੱਜੇ ਆਇਆ, ਮੰਮਾ ਆਪਣੀ ਲੁਸਨ ਦੇ ਨਾ ਬਹੁਤ ਜ਼ਿਆਦਾ ਬਲੱਡ ਆ ਰਹਾ ਹੈ। ਉਦੋਂ ਹਿੰਦੀ ਬੋਲਦਾ ਸੀ ਆਪਣਾ ਜੁਝਾਰ ਹਨਾ, ਬਹੁਤ ਜ਼ਿਆਦਾ ਬਲੱਡ ਬਲੱਡ ਆ ਰਹਾ ਹੈ। ਫਿਰ ਮੈਂ ਭੱਜੀ ਭੱਜੀ ਗਈ, ਮੈਂ ਕੀ ਹੋ ਗਿਆ? ਜਦ ਮੈਨੂੰ ਇੰਨੀਆਂ ਗਾਲਾਂ ਕੱਢੀਆਂ ਤੁਹਾਡੇ ਭਾਈ ਨੇ, ਉਹਦੇ ਉਹਨੂੰ ਤੰਗ ਕਰਦੀ ਹੈ।
ਪਰ ਜੇ ਉਹ ਸਿੰਗ ਨਾ ਟੁੱਟਦਾ ਨਾ, ਫਿਰ ਲਸਣ ਆਪਣੇ ਘਰੇ ਨਾ ਆਉਂਦਾ।
ਹਾਂ ਹਾਂ, ਲਸਣ ਵੇਚਦਾ ਨਹੀਂ ਸੀ, ਸਿੰਗ ਟੁੱਟਣੇ ਆਪਣੇ ਕੋਲ ਆ ਲਸਣ ਆ। ਤਾਂ ਵੀਡੀਓ ਕਿਵੇਂ ਦੀ ਬਣਦੀ ਆ, ਧੁੱਪ ਜੀ ਪੈਂਦਾ ਪਰਛਾਵਾਂ ਜਿਹਾ। ਬਈ ਇੰਨੀਆਂ ਇਹਨੇ ਮੈਨੂੰ ਬੰਦੇ ਨੇ ਗਾਲਾਂ ਕੱਢੀਆਂ, ਇਹ ਇਹ ਰਹਿੰਦੀਆਂ ਹੁੰਦੀਆਂ ਨੇ, ਇਹ ਰੱਖੂਗੀ ਇਹਨਾਂ ਨੂੰ, ਇਹ ਐਂ ਕਰੂਗੀ।
ਉਹ ਦਾਣਾ ਹੋਰ ਲਿਆ ਕੇ
ਇਹ ਕੋਠੇ ਲਾ ਦਿੰਦੀਆਂ ਨੇ।
ਮੈਂ ਹਾਂ ਦੇਖ, ਅਰੇ ਕਮਲੀ ਕੀ ਕਰਦੀ
ਦਾਣਾ ਪਾ।
ਮਸਾ ਤਾਂ ਦੇਖੀ ਉਹ ਠੀਕ ਹੋਇਆ ਵਿਚਾਰਾ, ਤਾਂ ਉਹ ਕਰਨਾ ਸਿੱਟਣਾ। ਪਰ ਮੈਂ ਦਾਣਾ ਲਿਆ ਦੇ ਉਹਨੂੰ, ਲਾਡੋਂ ਦਾਣਾ ਲਿਆ ਦੇ ਹੋਰ।
ਕਟਰੂ ਵਾਲਾ ਬੰਦਾ ਲਿਆ ਜਾ।
ਹੁਣ ਕਿੰਨਾ ਖਾਈ ਜਾਣਾ?
ਇਹਨੂੰ ਆਪੇ ਕੌਲੀ ਫੜਾ ਦੋ, ਆਪੇ ਲੈ ਆਊਗੀ।
ਲੈ ਜਾ ਅੰਦਰ ਨੂੰ ਲੈ ਜਾ।
ਮੈਂ ਬਹੁਤ ਗਾਲਾਂ ਖਾਧੀਆਂ ਲੁਸਣ ਦੇ ਕਰਕੇ, ਮੈਂ ਵਾਧੂ ਗਾਲਾਂ ਖਾਧੀਆਂ ਨੇ।
ਕੀ ਹੈ?
ਉਹ ਕਿੰਨਾ ਖਾਣਾ?
ਜੇ ਖਾਣਾ ਉਹਨੇ ਹੋਰ ਤਾਂ ਤੂੰ ਖਾਧਾ ਨਹੀਂ ਹੈਗਾ।
ਆ ਜਾ ਨੂੰ ਕੁੱਤੀਏ।
ਹਾਏ ਹਾਏ, ਆ ਮੈਨੂੰ ਨਾ ਰੋੜ ਦੀ ਬਾਬਾ, ਇਹ ਤਾਂ ਕੁਰਸੀ ਬਾਹਲੀ ਉੱਚੀ ਜੀ ਆ। ਉਹ ਵਧੀਆ ਹਨਾ। ਮੈਂ ਰਾਤ ਇਹਦੇ ਤੇ ਬੈਠ ਕੇ ਆਟਾ ਗੁੰਨਿਆ, ਰੋਟੀ ਬਣਾਈ, ਬੜੀ ਸੋਹਣੀ ਆ, ਵਧੀਆ ਲੱਗੀ।
ਦਾਣੇ ਦੀ ਸ਼ੌਕੀਨ ਆ। ਪਾਣੀ ਪੀਣਾ?
ਠੀਕ ਆ, ਦੇਖਦੇ ਆ। ਪਰਮ ਦਾ ਕਹਾਣਾ, ਕਹਿੰਦਾ ਮੰਮੀ ਦੋ ਚਾਰ ਕੁ ਦਿਨਾਂ 'ਚ ਤੇਰਾ ਮਨ ਵੀ ਅੱਕ ਜਾਂਦਾ, ਕਹਿੰਦਾ ਅੱਕ ਨਾ ਜਾਈ, ਹੁਣ
ਅਰਜਨ
ਯਾ ਅੰਦਰ ਮੈਂ ਨਾ ਬੰਨ
ਪੈਸੇ ਵੀ ਲਾਏ ਨੇ, ਕਹਿੰਦਾ ਤੇਰਾ ਮਨ ਅੱਕ ਜਾਣਾ।
ਆ ਜਾ ਤੇ ਬੰਨਾ।
ਮੈਂ ਤੁਹਾਨੂੰ ਦੱਸਦੀ, ਇੱਥੇ ਮਿਸਤਰੀ ਵਿੱਚੇ ਹੀ ਹਨਾ ਕਿੰਨੇ ਹੀ ਜਾਣੇ, ਮੈਨੂੰ ਇੰਨੀਆਂ ਗਾਲਾਂ ਪਈਆਂ, ਇੰਨੀਆਂ ਗਾਲਾਂ ਪਈਆਂ ਲੁਸਣ ਦੇ ਕਰਕੇ।
ਹੁਣ ਦੀ ਪੰਡ ਪੈ ਪਿਆ ਦੀ।
ਮੈਂ ਮੋੜ ਕੇ ਇੱਕੋ ਹੀ ਜਵਾਬ ਦਿੱਤਾ ਮਿਸਤਰੀ ਖੜਿਆਂ ਤੇ, ਮੈਂ ਕਿਹਾ ਮੈਂ ਇਹਨੂੰ ਕਿੱਥੋਂ ਲੈ ਕੇ ਆਈ ਹਾਂ? ਤੁਹਾਡੇ ਘਰੇ ਮੱਝ ਸੀ, ਮੱਝ ਸੂਈ, ਮੱਝ ਨੇ ਕੱਟੀ ਦੇਤੀ, ਮੈਂ ਤਾਂ ਨਹੀਂ ਕਿਤੋਂ ਲੈ ਕੇ ਆਈ, ਨਾ ਮੈਂ ਕਿਤੋਂ ਮੰਗ ਕੇ ਲੈ ਆਈ ਹਾਂ, ਨਾ ਮੈਂ ਖਰੀਦ ਕੇ ਲੈ ਆਈ ਹਾਂ, ਮੈਂ ਕਿਤੋਂ ਨਹੀਂ ਇਹਨੂੰ ਲੈ ਕੇ ਆਈ ਹਨਾ।
ਮਾਝਾ ਆਪਣੇ ਨੀ ਦੀ ਸੂਈ।
ਮੱਝ ਚੱਲ ਮੁੱਲ ਲਿਆਂਦੀ ਸੀ, ਵੀ ਮੱਝ ਤਾਂ ਤੁਸੀਂ ਲੈ ਕੇ ਆਏ ਹੋ, ਨਾਲ ਕੱਟੀ ਮਿਲ ਗਈ, ਇਹ 'ਚ ਮੇਰਾ ਕੀ ਕਸੂਰ ਹੈ? ਜਾਂ ਤਾਂ ਤੁਸੀਂ ਅਗਲੇ ਨੂੰ ਕਿਹਾ ਹੁੰਦੇ, ਔਰ ਕੀ ਸੀ ਉਹਦਾ ਨਾਂ, ਬਿੱਟੂ ਨੂੰ ਤੁਸੀਂ ਕਿਹਾ ਹੁੰਦਾ ਬਿੱਟੂ ਕੱਟੀ ਤੂੰ ਰੱਖ ਲੈ, ਮੱਝ ਮੈਨੂੰ ਦੇ ਦੇ। ਹਾਏ ਸੂਬੇਦਾਰ ਨੇ ਕਿਵੇਂ ਘੂਰਦੀ ਆ ਮੈਨੂੰ। ਬਹੁਤ ਦਿਨਾਂ ਬਾਅਦ ਖੁੱਲੀ ਆ। ਇੰਨੀਆਂ ਮੈਨੂੰ ਗਾਲਾਂ ਕੱਢੀਆਂ ਇਹ ਬੰਦੇ ਨੇ ਮਿਸਤਰੀਆਂ ਦੇ ਸਾਹਮਣੇ। ਮੈਂ ਕਿਹਾ ਕੱਢ ਲੈ ਜੱਟਾ, ਅੱਜ ਤੇਰਾ ਟਾਈਮ ਆ, ਜਿੱਦਣ ਲੁਸਣ ਠੀਕ ਹੋ ਗਈ ਫਿਰ ਤੈਨੂੰ ਮੈਂ ਕੱਢੂ। ਹੁਣ ਉਹੀ ਗੱਲ ਆ ਵੀ ਬੰਦਾ ਇੱਕ ਵਾਰੀ ਕਹਿ ਲੈਂਦਾ, ਫਿਰ ਸਾਰੀ ਉਮਰ ਸੁਣਨ ਨੂੰ ਹੋ ਜਾਂਦਾ। ਹੁਣ ਮੈਂ ਕਹਿ ਵੀ ਦਿੰਨੀ ਆ ਇਹਨਾਂ ਨੂੰ ਵੀ ਇਹਦੇ ਤੇ ਜੱਟਾ ਤੇਰਾ ਕੋਈ ਹੱਕ ਨਹੀਂ, ਇਹ ਤਾਂ ਮੇਰੀ ਆ।
ਲਸਣ ਵੀ ਮੇਰੀ, ਲਾਡੋ ਵੀ ਮੇਰੀ, ਮਿੱਠੀ ਵੀ ਮੇਰੀ। ਇਹਦੀਆਂ ਤਾਂ ਦੋ ਬੈੜੀਆਂ ਹੀ ਨੇ। ਹੂੰ ਇਹ ਤਾਂ ਉਹ ਗੱਲ ਆ ਵੀ ਹਨਾ, ਕੀ ਕਹਿੰਦੇ ਨੇ ਤੇ ਕੀ ਬੋਲੀ ਪਾਉਂਦੇ ਹੁੰਦੇ ਨੇ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇਹ ਤਾਂ ਸਾਰੀਆਂ ਤਾਂ ਕੱਟੀਆਂ ਵੱਛੀਆਂ ਮੇਰੀਆਂ ਨੇ। ਹੈ
ਘਰ ਬਾਰ ਤੇਰਾ ਮਾਲਕਾ, ਹੱਥ ਨਾ ਕਿਸੇ ਨੂੰ ਚੀਜ਼ ਨੂੰ ਲਾਈ।
ਹਟ ਜਾ, ਮੇਰੀ ਜਰਾਬ ਪਾਟੀ ਹੋਈ ਆ। ਫੇਰ ਮੇਰੀਆਂ ਅੱਡੀਆਂ ਤੋਂ ਜਰਾਬਾਂ ਪਾੜ ਜਾਂਦੀਆਂ ਨੇ।
ਐਂ ਕਹਿੰਦੇ ਹੁੰਦੇ ਨੇ ਘਰ ਬਾਰ ਤੇਰਾ।
ਲਓ ਜੀ, ਆਪਾਂ ਵੀਡੀਓ ਔਨ ਕਰ ਲਈ, ਦੇਖਦੇ ਹਾਂ ਹੁਣ ਕੀ ਗੱਲਬਾਤ ਕਰਦੇ ਆ। ਇਹ ਮੈਨੂੰ ਪਤਾ ਕੀ ਵਾਰਨਿੰਗ ਮਿਲੀ ਆ, ਕਹਿੰਦੇ ਕਹਿੰਦੇ ਹੁਣ ਠੰਡ ਠੰਡ ਜੀ ਨਾ ਕਰੀ ਜਾਈ। ਹੁਣ ਮੈਂ ਹੁਣ ਗਰਮੀ ਗਰਮੀ ਕਰਾਂ, ਜਦੋਂ ਠੰਡ ਆ ਤਾਂ ਠੰਡੇ ਹੀ ਕਹਿਣਾ ਆ। ਤੇ ਕੱਲ ਕੋਈ ਵੀ ਵੀਡੀਓ ਨਹੀਂ ਦੁਬਾਰਾ ਬਣੀ, ਬਸ ਉੱਥੇ ਹੀ ਕੈਮਰਾ ਬੰਦ ਕਰਤਾ। ਤੇ ਉਸ ਤੋਂ ਬਾਅਦ ਕੰਮ ਫਿਰ ਤੁਹਾਨੂੰ ਪਤਾ ਦਿਨ ਬਹੁਤ ਛੋਟੇ ਨੇ ਤੇ ਕੰਮ ਬਹੁਤ ਜ਼ਿਆਦਾ ਆ ਹਨਾ। ਬਸ ਮੈਂ ਤਾਂ ਜਿਵੇਂ ਕਹਿੰਦੇ ਕੱਲ ਸਾਰੀ ਦਿਹਾੜੀ ਮੇਰੀ ਰਸੋਈ 'ਚ ਨਿਕਲ ਗਈ, ਨਾ ਕੁਛ ਕਰਿਆ ਨਾ ਕੁਛ ਧਰਿਆ। ਬਸ ਇੱਕ ਕੀ ਕਰਿਆ, ਉਹ ਵੀ ਦੇਸੀ ਘਿਓ ਬਣਾਇਆ ਮਲਾਈ ਤੋਂ, ਉਹ ਇਹਨਾਂ ਨੇ ਬਣਾਇਆ। ਤੁਹਾਡਾ ਭਰਾ ਘਿਓ ਬਹੁਤ ਵਧੀਆ ਬਣਾਉਂਦਾ, ਬਹੁਤ ਹੀ ਵਧੀਆ, ਮੇਰੇ ਨਾਲੋਂ ਵੱਧ ਵਧੀਆ ਘਿਓ ਬਣਾਉਂਦੇ ਆ। ਹੈ ਬਈ
ਹੁਨਰ ਆ ਫਿਰ।
ਕਹਿੰਦੇ ਹੁਣ ਚਾਹ ਪੀ ਲਓ ਬਈ ਸਾਰੇ ਜਾਣੇ।
ਰੁਤਬਾ ਰੁਤਬਾ।
ਆਹ ਕਾਲਰ ਕਿਵੇਂ ਬਾਹਰ ਕੱਢਣਾ, ਅੱਜ ਮੈਂ ਤੁਹਾਡਾ ਵੀਡੀਓ 'ਚ ਦਿਖਾ ਦੇਣਾ। ਤੁਹਾਡੇ ਭਰਾ ਨੇ ਆਹ ਕਾਲਰ ਦੇਖ ਲਓ, ਵਿੱਚੇ ਰਹਿੰਦਾ ਇਹਦਾ। ਲੈ ਲੈ ਕੋਟ ਦਾ ਕਹਿਨੀ ਆ, ਇਹ ਜਦੋਂ ਪਾਉਂਦੇ ਆਪਾਂ ਜਦ ਵੀ ਪਤਾ ਹੁੰਦਾ ਇਹ ਦੁੱਧ ਪਾਇਆ ਹੈ ਡੈਰੀ ਇੱਕ ਨਹੀਂ।
ਫੇਰ ਫੇਰ ਕੀ?
ਜੇ ਅਸੀਂ ਨਾ ਦੱਸੀਏ, ਮੈਨੂੰ ਔਰ ਪਰਮ ਨੂੰ ਬਾਹਲੀ ਆਦਤ ਆ, ਅਸੀਂ ਬਹੁਤ ਨਿਗਾਹ ਰੱਖਦੇ ਆ। ਜੇ ਅਸੀਂ ਨਾ ਦੱਸੀਏ ਫੇਰ ਇਹ ਭਾਵੇਂ ਇੱਕਣੇ ਭਾਵੇਂ ਦਿੱਲੀ ਤੋਂ ਦੱਖਣ ਘੁੰਮੇ ਆਉਣ, ਪਰ ਕੋਈ ਕਹਿੰਦਾ ਵੀ ਨਹੀਂ, ਕੋਈ ਕਿਸੇ ਨੂੰ ਨਹੀਂ ਦੇਖਦਾ।
ਕੋਈ ਨਹੀਂ ਦੇਖਦਾ।
ਹੁਣ ਥੋੜਾ ਜਿਹਾ ਉਰੇ ਨੂੰ ਆ ਜਾਓ, ਫਿਰ ਬਾਹਲੀ ਦੂਰ ਹੋ ਤੁਸੀਂ ਵੀਡੀਓ 'ਚ।
ਲਓ ਜੀ,
ਭੈਣਾਂ ਕਹਿੰਦੀਆਂ ਸਾਡਾ ਭਰਾ ਬੁੱਢਾ ਨਹੀਂ ਹੈਗਾ। ਬੁੱਢਾ ਭੈਣੇ ਇਹ ਪਚਵੰਜਾ ਸਾਲਾਂ ਦਾ, ਕਿੱਥੇ ਮੇਰੀ ਛੋਟੀ ਜਿਹੀ ਉਮਰ, ਕਿੱਥੇ ਮੈਂ ਇਹਦੇ ਲੜ ਲਾਤੀ।
ਚਲੋ।
ਤੜਕੇ ਤੜਕੇ ਮੇਰੇ ਨਾਲ ਇਹ ਲੜਦਾ।
ਕਿੰਨੀ ਉਮਰ ਆ ਤੇਰੀ? ਚੱਲ
ਕਿਹਦੀ ਮੇਰੀ? ਤੈਨੂੰ ਪਤਾ ਲੇਡੀਜ਼ ਦੀ ਉਮਰ ਨਹੀਂ ਪੁੱਛੀਦੀ ਹੁੰਦੀ। ਤੁਹਾਨੂੰ ਨਹੀਂ ਪਤਾ?
ਅੱਧ ਅੱਧੋ ਅੱਧੀ ਦਾ ਫਰਕ ਆ,
ਚੱਲ ਤੁਹਾਨੂੰ ਨਹੀਂ ਪਤਾ, ਅੱਧੋ ਅੱਧੀ ਦਾ ਫਰਕ ਆ। ਆਹੋ, ਅੱਧੋ ਅੱਧੀ ਦਾ ਫਰਕ। ਚੱਲ ਬੁੜੇ ਹੋ ਗਏ ਹੁਣ ਤਾਂ ਭਾਈ, ਬੁੜੇ ਹੋ ਗਏ, ਹੋ ਗਏ।
ਉੱਨੀ ਇੱਕੀ ਦਾ ਫਰਕ ਆ ਜੀ। ਨਹੀਂ ਓਏ, ਹਮ। ਦਿਲ ਜਵਾਨ ਹੋਣਾ ਚਾਹੀਦਾ।
ਅੱਸੀ ਯਾਰ ਨੱਬੇ ਵਾਲੇ ਸੱਚੀਓ ਨਹੀਂ ਮੰਨਦੇ ਆਪਦੇ ਆਪ ਨੂੰ ਬੁੜੇ ਹੈ।
ਅਸੀਂ ਨਹੀਂ ਹੋਏ ਬੁੜੇ ਬੁੜੇ,
ਤੁਸੀਂ ਕਿਹੜੇ ਵਾਲੇ ਹੋ?
ਮੰਮੀ ਅੱਸੀ ਚ
ਅੱਸੀ ਜੇ ਆਉਂਦੇ ਹੋ?
ਅੱਸੀ ਜੇ ਆਉਂਦੇ ਆ।
ਅੱਸੀ ਜੇ ਆਉਂਦੇ ਹੋ।
ਅਸੀਂ ਪਹਿਲਾਂ ਆ ਗਏ ਸੀ ਦੋ ਚਾਰ ਸਾਲ,
ਦੋ ਚਾਰ ਸਾਲ ਪਹਿਲਾਂ ਅੱਸੀ।
ਮੰਮੀ ਅੱਸੀ ਚ ਤੂੰ।
ਅਸੀਂ ਪਹਿਲਾਂ ਪਹੁੰਚ ਗਏ ਸੀਗੇ। ਇਹ
ਇਹ ਮੂਹਰੇ ਆਏ ਸੀਗੇ, ਮੇਰੇ ਤੋਂ ਮੂਹਰੇ ਮੂਹਰੇ ਭੱਜਿਆ ਸੀ, ਕਹਿੰਦੇ ਮੈਂ ਪ੍ਰਬੰਧ ਕਰ ਲਾ, ਬੱਬੂ ਨੇ ਆਉਣਾ ਆ।
ਬਸ
ਬੜਾ ਪ੍ਰਬੰਧ ਕੀਤਾ ਸੀ ਇਹਨਾਂ ਦੇ ਵਿਆਹ ਕਰਾਉਣ ਤੋਂ ਪਹਿਲਾਂ ਨਹੀਂ ਪ੍ਰਬੰਧ ਕੀਤਾ ਸੀ।
ਕੋਦਾ ਪ੍ਰਬੰਧ, ਬਸ ਕੀ ਕਹਿ ਸਕਦੇ ਆ, ਰਾਮ ਬਣਾਈ ਜੋੜੀ, ਇੱਕ ਅੰਨਾ ਇੱਕ ਕੋੜੀ।
ਚੱਲ ਛੱਡੋ, ਤਾਂ ਰਾਮ ਬਣਾਈ ਜੋੜੀ। ਮੈਂ ਨਹੀਂ ਕੋੜੀ ਨਾ ਮੈਂ ਅੰਨਾ, ਉਹ ਤੁਸੀਂ ਹੋਈ ਹੋ। ਨਾ ਮੈਂ ਅੰਨਾ ਨਾ ਮੈਂ।